ਦਰਸ਼ਨ ਕਰਨ ਆਉਂਦਾ, ਜਿਹੜੀ ਮਹਾਰਾਜ ਵਾਸਤੇ ਵਸਤੂ ਲੈ ਕੇ ਆਏ ਹੁੰਦੇ ਉਹਨੂੰ ਮੁੱਖ ਗਿਣਿਆ ਜਾਂਦਾ, ਉਹ ਅੱਗੇ ਰੱਖਣੀ ਹੈ ਤੇ ਜਿਹੜਾ ਬਾਕੀ ਮਗਰ ਤੁਰਦੇ ਹੁੰਦੇ। ਭਾਵ ਇੱਥੋਂ ਲੈ ਲਓ ਵੀ ਜਿਵੇਂ ਪੰਚਮ ਕੜਾਹ ਪ੍ਰਸਾਦ ਦੀ ਦੇਗ ਹੋਵੇ ਤੇ ਆਮ ਅੱਗੇ ਵੇਖੀਦਾ ਤਕਰੀਬਨ ਚੰਗੇ ਭਲੇ ਜਿਹੜੇ ਗੁਰਸਿੱਖ ਆ ਉਹਨਾਂ ਨੂੰ ਵੀ ਇਸ ਗੱਲ ਦੀ ਸੋਝੀ ਨਹੀਂ, ਚਲੋ ਆਮ ਸੰਗਤ ਨਹੀਂ, ਜਿਹੜੇ ਬੜੇ ਗਿਆਨੀ ਧਿਆਨੀ ਜਿਹੜੇ ਉਹਨਾਂ ਨੂੰ ਵੀ ਇਸ ਗੱਲ ਦੀ ਸੋਝੀ ਨਾ ਰਹਿ ਗਈ ਹੁਣ। ਤੇ ਉਹਦਾ ਕਾਰਨ ਤੇ ਸਾਧ ਸੰਗਤ ਜੀ, ਇਹ ਮਹਾਰਾਜ ਦੇ ਘਰ ਦੀ ਜਿਹੜੀ ਵਿਧੀ ਵਿਧਾਨ ਇਤਿਹਾਸ ਵਿੱਚੋਂ ਆਮ ਹੀ ਝਲਕ ਪੈ ਜਾਂਦੀ ਬਹੁਤ ਵਾਰ ਵੀ ਪੰਚਮ ਕੜਾਹ ਪ੍ਰਸਾਦਿ ਦੀ ਦੇਗ ਭੋਗ ਲੱਗਣਾ ਹੁੰਦਾ, ਮਹਾਰਾਜ ਦੀ ਭੇਟ ਚੜ੍ਹਨੀ ਹੈ। ਤਾਂ ਜਦੋਂ ਕਿਤੇ ਜਿਵੇਂ ਆ ਕਿਤੇ ਜਾਓ ਤੇ ਪੱਤਲ 'ਚ ਪਾ ਦਿੰਦੇ ਆ ਦੇਗ, ਜਿਵੇਂ ਆਪਣਾ ਸ਼੍ਰੋਮਣੀ ਕਮੇਟੀ ਗੁਰਦੁਆਰਾ ਕਿਤੇ ਵੀ ਹੁੰਦਾ ਤੇ ਉਹ ਪਾਤਸ਼ਾਹ ਨੂੰ ਲੈ ਕੇ ਜਾਣੀ ਉਹ ਤੇ ਆਮ ਹੀ ਵੇਖੀਦਾ ਵੀ ਉਹ ਪਤਾ ਹੀ ਨਹੀਂ ਦੇਗ ਜਿਹਦੇ ਹੱਥ 'ਚੋਂ ਕਿੱਥੇ ਤੁਰਿਆ ਫਿਰਦਾ। ਉਹ ਦੇਗ ਜਦੋਂ ਕਰਾ ਲਈ ਤੇ ਫਿਰ ਉਹ ਦੇਗ ਉੱਚੀ ਚੁੱਕ ਲੈਣੀ ਹੈ, ਹੋ ਸਕੇ ਤੇ ਸੀਸ ਤੇ ਰੱਖੋ ਭਾਈ ਮਹਾਰਾਜ ਦੀ ਭੇਟ ਆ ਜਾਣੀ। ਤੇ ਜਿਹੜੇ ਸਿੰਘ ਦੇ ਹੱਥ ਦੇਗ ਹੋਵੇ ਉਹ ਅੱਗੇ ਤੁਰੇ, ਚਾਹੇ ਕੋਈ ਮਹਾਂਪੁਰਖ ਵੀ ਹੋਵੇ, ਉਹ ਵੀ ਉਹਦੀ ਵੀ ਔਕਾਤ ਨਹੀਂ ਹੈ ਵੀ ਮਹਾਰਾਜ ਦੀ ਭੇਟਾ ਦੇ ਅੱਗੇ ਲੰਘ ਜਾਵੇ। ਜਿਹੜਾ ਅਸਲੀ ਵਿਧੀ ਵਿਧਾਨ ਹੈ, ਹੰਕਾਰ ਦਾ ਮਾਰਿਆ ਜਿਵੇਂ ਕੋਈ ਮਰਜ਼ੀ ਬਣਿਆ ਫਿਰੇ, ਉਹ ਅਗਲੇ ਦੀ ਮਰਜ਼ੀ ਭਾਈ। ਪਰ ਇੱਦਾਂ ਸਾਧ ਸੰਗਤ ਜੀ, ਅਸੀਂ ਪਹਿਲਾਂ ਨਹੀਂ ਸੀ ਇਸ ਗੱਲ ਦਾ ਗਿਆਨ, ਜਦੋਂ ਜਥੇ 'ਚ ਮ- ਗਿਆਨੀ ਜੀ ਨਾਲ ਰਹੇ ਉਹ ਐਂ ਕਰਦੇ ਹੁੰਦੇ ਸੀ। ਤੇ ਕਈ ਵਾਰੀ ਸੋਚਣਾ ਵੀ ਪਤਾ ਨਹੀਂ ਕੀ ਕਾਰਨ ਆ ਵੀ ਚਲੋ ਵੀ ਐਡੇ ਵਿੱਦਿਆ ਮਾਰਤੰਡ ਆ ਤੇ ਜਿਹੜਾ ਦੇਗ ਲੈ ਲੈਂਦਾ ਉਹਨੂੰ ਅੱਗੇ ਲਾ ਲੈਂਦੇ। ਪਰ ਉਹ ਫਿਰ ਹੁਣ ਗਿਆਨ ਹੁੰਦਾ ਜਦੋਂ ਚਲੋ ਕਥਾ 'ਚ ਪ੍ਰਸੰਗ ਆ ਜਾਂਦਾ ਵੀ ਭੇਟਾ ਅੱਗੇ ਰੱਖਣੀ ਹੈ, ਜਿਹੜੀ ਭੇਟਾ ਜਾਣੀ ਮਹਾਰਾਜ ਵਾਸਤੇ, ਰੁਮਾਲਾ ਸਾਹਿਬ ਜੋ ਵੀ ਹੈ, ਜਿਹੜੀ ਭੇਟਾ ਲੈ ਕੇ ਜਾਣੀ ਉਹ ਜਿਹਦੇ ਹੱਥ 'ਚ ਭੇਟਾ ਉਹ ਅੱਗੇ ਤੁਰੇ, ਬਾਕੀ ਸਾਰੇ ਪਿੱਛੇ ਤੁਰਦੇ ਹੁੰਦੇ। ਇਸ ਤਰ੍ਹਾਂ ਸਾਧ ਸੰਗਤ ਜੀ ਪੰਚਮ ਕੜਾਹ ਪ੍ਰਸਾਦੀ ਦੇਗ ਅੱਗੇ ਲਾ ਲੈਣੀ ਤੇ ਬਾਕੀ ਜਿਹੜੇ ਚਾਹੇ ਕੋਈ ਮਹਾਂਪੁਰਖ ਕੋਈ ਵੀ ਹੈ ਉਹ ਪਿੱਛੇ ਤੁਰੇ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿੱਥੇ ਸਰੂਪ ਪ੍ਰਕਾਸ਼ ਹੁੰਦਾ ਤੇ ਪੰਚਮ ਕੜਾਹ ਪ੍ਰਸਾਦੀ ਦੇਗ ਜਿਹੜੀ ਹੈ ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਰਾਬਰ ਰੱਖਦੇ ਆਮ ਹੀ, ਵੀ ਪਿਛਾਂ ਗ੍ਰੰਥੀ ਦੇ ਬਰਾਬਰ ਵੀ ਨਹੀਂ ਰੱਖਣੀ ਜਿੱਥੇ, ਤੇ ਸੱਜੇ ਹੱਥ ਰੱਖਣੀ ਹੈ। ਸੱਜੇ ਹੱਥ ਦਾ ਕਾਰਨ ਜਿਹੜਾ ਹੁੰਦਾ ਖਾਲਸਾ ਜੀ, ਸੱਜਾ ਹੱਥ ਜਿਹੜਾ ਨਾ ਉਹ ਚਾਓ ਦਾ ਪ੍ਰਤੀਕ ਮੰਨਿਆ, ਤੇ ਖੱਬਾ ਹੱਥ ਜਿਹੜਾ ਆਮ ਹੀ ਆਪਾਂ ਇਹਨੂੰ ਪੁੱਠਾ ਕਹਿ ਦਿੰਦੇ ਹਾਂ ਵੀ ਪੁੱਠੇ ਹੱਥ ਜਾਂਦਾ ਪਿਆ, ਭਾਵ ਸੱਜਾ ਹੱਥ ਚਾਓ ਦਾ ਪ੍ਰਤੀਕ ਮੰਨਿਆ। ਜਿਹੜੀ ਕੋਈ ਭੇਟਾ ਹੁੰਦੀ ਹੈ ਜਿਵੇਂ ਮਹਾਰਾਜ ਦੀ ਖਾਸ ਕਰਕੇ ਦੇਗ, ਇਹ ਆਮ ਗੁਰੂ ਘਰਾਂ 'ਚ ਜਾਈਦਾ ਹੁਣ ਚਲੋ ਆਪਾਂ ਕਹਿਣਾ ਤਾਂ ਕੀ, ਪਰ ਆਮ ਹੀ ਖੱਬੇ ਪਾਸੇ ਮਹਾਰਾਜ ਦੀ ਦੇਗ ਦਾ ਆਮ ਹੀ ਵੇਖੋ ਤੁਸੀਂ ਪਈ ਹੁੰਦੀ ਹੈ, ਪਰ ਅਸਲ 'ਚ ਸੱਜੇ ਪਾਸੇ ਦੇਗ ਰੱਖੀ ਦੀ ਹੈ। ਕੁੰਭ ਨਾਰੀਅਲ ਜਿਹੜੀ ਵੀ ਭੇਟਾ ਹੁੰਦੀ, ਜੋਤ ਜਿਹੜੀਆਂ ਮਹਾਰਾਜ ਦੀਆਂ ਸੁਗਾਤਾਂ ਪਾਤਸ਼ਾਹ ਦੀਆਂ ਹਜ਼ੂਰੀ, ਉਹ ਸਾਰੀਆਂ ਸੱਜੇ ਪਾਸੇ ਹੁੰਦੀਆਂ ਨੇ।
ਤੇ ਸਿੱਖ ਚੌਰ ਸਾਹਿਬ ਵੀ ਸੱਜੇ ਹੱਥ ਨਾਲ ਕਰਦੇ ਆ, ਭਾਵਨਾ ਰੱਖਦੇ ਵੀ ਚਲੋ ਹੈ ਤਾਂ ਭਾਵਨਾ ਹੀ, ਨਾ ਮੰਨੋ ਤਾਂ ਕੁਛ ਵੀ ਨਹੀਂ ਹੈ। ਜੇ ਨਾ ਮੰਨੋ ਤਾਂ ਫਿਰ ਜੇ ਨਾ ਚੌਰ ਸਾਹਿਬ ਕਰੋਗੇ, ਵੱਡਾ ਨਾ ਹੋਵੇ ਘਾਟ ਨਾ ਜਾਏ, ਇਹਦਾ ਘਟਣਾ ਕੁਛ ਨਹੀਂ। ਪਰ ਗੱਲ ਤਾਂ ਖਾਲਸਾ ਜੀ ਆਪਣਾ ਕੁਝ ਨਹੀਂ ਰਹਿਣਾ, ਆਪਦੀ ਭਾਵਨਾ, ਆਪਾਂ ਆਪਦੀ ਭਾਵਨਾ ਤੁਹਾਡੇ 'ਚ ਕੀ ਹੈ, ਇਹ ਤਾਂ ਵੱਡਾ ਹੀ ਹੈ। ਨਾ ਆਪਣੀ ਨਿੰਦਾ ਕਰਿਆ, ਨਾ ਚੌਰ ਸਾਹਿਬ ਕਰਿਆ, ਨਾ ਕਰਾਂਗੇ, ਇਹ ਛੋਟਾ ਥੋੜ੍ਹਾ ਹੋ ਜਾਣਾ, ਇਹ ਤਾਂ ਜਿੱਡਾ ਹੈ ਓਡਾ ਹੀ ਹੈ। ਪਰ ਪਾਤਸ਼ਾਹ ਦੀ ਸੋਭਾ ਲੈਣੀ, ਮਹਾਰਾਜ ਦੇ ਘਰ ਦੀ ਸਿੱਖਾਂ ਦੀ ਭਾਵਨਾ ਝਲਕ ਪੈਂਦੀ ਹੋਵੇ ਸਿੱਖ ਦੇ ਜੀਵਨ ਚੋਂ। ਤੇ ਅੰਤਰ ਹੋਏ ਸੋ ਉਗਵੈ ਮੋਹ ਕਾ ਕਹਿਆ ਵਾਓ, ਅੰਦਰਲੀ ਖੇਡ ਬਾਹਰ ਮੱਲੋ ਮੱਲੀ ਪ੍ਰਗਟ ਹੁੰਦੀ ਹੈ। ਤੇ ਜੇ ਅੰਦਰ ਕੁਝ ਨਹੀਂ ਤੇ ਨਾ ਤਾਂ ਚੌਰ ਸਾਹਿਬ ਕਰਨ ਨੂੰ ਜੀ ਕਰੂਗਾ ਤੇ ਨਾ ਹੀ ਮਹਾਰਾਜ ਦਾ ਕੋਈ ਰਾਜਸ਼ਾਹੀ ਸਾਂਭਣ ਨੂੰ ਜੀ ਕਰੂ ਭਾਈ। ਇਸ ਕਰਕੇ ਤਾਂ ਹੀ ਨਿਸ਼ਾਨ ਜਿਵੇਂ ਹੋਏ, ਇਹ ਚੀਜ਼ਾਂ ਸੱਜੇ ਹੱਥ ਰੱਖਦੇ ਆ ਵੀ ਚਲੋ ਇਹ ਐ ਸਿੱਧਾ ਹੱਥ ਕਹਿ ਲਓ ਜਾਂ ਪੁਰਾਤਨ ਸਮੇਂ ਤੋਂ ਲੈ ਕੇ ਵੀ ਸ਼ੋਭਾ ਮੰਨਦੇ ਵੀ ਮਹਾਰਾਜ ਦੀ ਜਿਹੜੀ ਨਿੱਜੀ ਸੁਗਾਤ ਹੈ, ਹਜ਼ੂਰੀ ਵਸਤੂਆਂ, ਇਹ ਸਾਰੀਆਂ ਸੱਜੇ ਹੱਥ ਦੇਗ ਹੋਈ। ਤੇ ਇੱਦਾਂ ਜਦੋਂ ਕੋਈ ਭੇਟ ਲੈ ਕੇ ਜਾਣੀ ਫਿਰ ਉਹ ਅੱਗੇ ਰੱਖਣਾ ਆ ਭੇਟ ਨੂੰ, ਜਿਹਦੇ ਹੱਥ 'ਚ ਭੇਟਾ ਹੈ, ਰੁਮਾਲਾ ਸਾਹਿਬ ਹੈ, ਮਹਾਰਾਜ ਦੇ ਘਰ ਕੋਈ ਵੀ ਸ਼ੈ ਜਾ ਰਹੀ ਹੈ, ਅੱਗੇ ਰੱਖਣਾ ਉਹਨੂੰ। ਤੇ ਕਈ ਰੌਲਾ ਪਾਉਂਦੇ ਜੀ ਅਖੇ ਦੇਗ, ਇਹਨੂੰ ਦੇਗ ਦੇ ਅੱਗੇ ਜਲ ਲਾਉਣ ਦੀ ਕੀ ਲੋੜ ਹੈ, ਇੱਦਾਂ ਬਹੁਤ ਕੁਛ ਕਰਦੇ ਆ। ਤੇ ਉਹ ਕਾਰਨ ਇਹ ਹੁੰਦਾ ਵੀ ਉਹ ਜਲ ਸਤਿਕਾਰ ਹੁੰਦਾ ਵੀ ਜਲ ਛਿੜਕ ਰਹੇ ਆ ਮਹਾਰਾਜ ਵੀ ਸਤਿਕਾਰ, ਵੀ ਸਤਿਕਾਰ ਹੀ ਆ ਵੀ ਅੱਗੇ ਅੱਗੇ ਜਲ ਛਿੜਕਦੇ ਜਾਣਾ, ਉਹਦੇ ਪਿੱਛੇ ਦੇਗ ਜਾ ਰਹੀ ਹੈ। ਵੀ ਦੇਗ ਦਾ ਅਸੀਂ ਸਤਿਕਾਰ ਐ ਤਾਂ ਕਰਦੇ ਹਾਂ ਵੀ ਇਹ ਦੇਗ ਧੰਨ ਗੁਰੂ ਕਲਗੀਧਰ ਸਾਹਿਬ ਨੇ ਛਕਣੀ ਹੈ। ਵੀ ਸਾਡੀ ਇਹ ਭਾਵਨਾ ਵੀ ਅਸੀਂ ਪਰਮੇਸ਼ਰ ਵਾਸਤੇ ਪਦਾਰਥ ਲੈ ਕੇ ਚੱਲੇ ਹਾਂ। ਤੇ ਪਰਮੇਸ਼ਰ ਵਾਸਤੇ ਜਿੱਡਾ ਪਰਮੇਸ਼ਰ ਵੱਡਾ ਹੈ, ਉਹਦੀ ਭੇਟਾ ਜਾਣ ਵਾਲੀ ਵਸਤੂ ਵੀ ਓਡੀ ਵੱਡੀ ਗਿਣਦੇ ਸਿੱਖਾਂ ਦੀ ਇਹ ਭਾਵਨਾ। ਜਿਵੇਂ।